ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸਭ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ ਵੀਰ ਭਰਾ। ਮੈਂ ਜੀ ਇੱਕ ਵੀਡੀਓ ਦੇਖੀ ਸੀਗੀ, ਉਹਦੇ ਸੰਬੰਧ ਵਿੱਚ ਆਪਣੇ ਗੱਲ ਕਰਨੀ ਸੀ। ਵੀਡੀਓ ਦੇਖੀ ਸੀਗੀ ਬਾਬੇ ਬਖਸ਼ੀਸ਼ ਦੀ। ਬਾਬਾ ਬਖਸ਼ੀਸ਼ ਇੰਟਰਵਿਊ ਦੇ ਵਿੱਚ ਕਹਿ ਰਿਹਾ, ਕਹਿੰਦਾ ਵੀ ਪੱਤਰਕਾਰ ਉਹਨੂੰ ਸਵਾਲ ਕਰਦਾ, ਕਹਿੰਦਾ ਜੀ ਆਪਣਾ ਸਿੱਧੂ ਮੂਸੇਵਾਲਾ ਤੇ ਅਮਰ ਚਮਕੀਲੇ ਦੇ ਵਿੱਚ ਕਿੰਨਾ ਕੁ ਫਰਕ ਸੀਗਾ? ਤੇ ਬਖਸ਼ੀਸ਼ ਸਿੰਘ ਕਹਿੰਦਾ ਵੀ ਜਿਵੇਂ ਇੱਕ ਕਾਂ ਤੇ ਇੱਕ ਬਾਜ਼ ਦੇ ਵਿੱਚ ਫਰਕ ਹੈ। ਕਹਿੰਦਾ ਵੀ ਚਮਕੀਲਾ ਗੰਦ ਤੇ ਜਾ ਕੇ ਬੈਠਿਆ ਤੇ ਮੂਸੇਵਾਲਾ ਆਕਾਸ਼ ਦੇ ਉਡਾਰੀਆਂ ਲਾਉਂਦਾ, ਬਹੁਤ ਵਧੀਆ ਗੱਲਾਂ ਕਰਦਾ। ਮੈਂ ਬਖਸ਼ੀਸ਼ ਸਿੰਘ ਨੂੰ ਦੱਸਣਾ ਚਾਹੁੰਦਾ ਵਾਂ, ਪਹਿਲੀ ਗੱਲ ਤਾਂ ਇਹ ਵੀ ਦੋਵੇਂ ਪੰਜਾਬੀ ਸਿੰਗਰ ਸੀਗੇ, ਵਧੀਆ ਸਿੰਗਰ ਸੀਗੇ, ਆਪਣੇ ਆਪਣੇ ਟਾਈਮ ਤੇ ਦੋਵੇਂ ਅੱਤ ਕਰਾ ਗਏ ਤੇ ਦੋਵੇਂ ਗੋਲੀ ਦੇ ਸ਼ਿਕਾਰ ਹੋ ਗਏ। ਚਮਕੀਲੇ ਨੂੰ ਉਸ ਟਾਈਮ ਦੇ ਅੱਤਵਾਦੀਆਂ ਨੇ ਮਾਰਤਾ ਤੇ ਮੂਸੇ ਵਾਲੇ ਨੂੰ ਇਸ ਟਾਈਮ ਦੇ ਗੈਂਗਸਟਰਾਂ ਨੇ ਮਾਰਤਾ। ਹੈ ਦੋਵੇਂ ਹੀ ਪੰਜਾਬ ਦੇ ਪੁੱਤ ਸੀਗੇ, ਦੋਵੇਂ ਬਹੁਤ ਵਧੀਆ ਸਿੰਗਰ ਸੀਗੇ, ਬਹੁਤ ਵਧੀਆ। ਚਮਕੀਲਾ ਆਪਣੇ ਸਮੇਂ ਦੇ ਵਿੱਚ ਅੱਤ ਕਰਾ ਗਿਆ ਤੇ ਮੂਸੇ ਵਾਲਾ ਆਪਦੇ ਸਮੇਂ 'ਚ। ਚਮਕੀਲੇ ਨੂੰ ਜਿਹੜੇ ਲੋਕ ਹੁਣ ਕਹਿੰਦੇ ਵੀ ਕਾਂ ਦੇ ਬਰਾਬਰ ਦੱਸਦੇ ਨੇ ਬਖਸ਼ੀਸ਼ ਵਰਗੇ, ਉਹਨਾਂ ਨੂੰ ਦੱਸਣਾ ਚਾਹੁੰਦਾ ਵਾਂ, ਠੀਕ ਹੈ, ਇੱਕ ਦੋ ਕੈਸਟਾਂ ਇਤਰਾਜ਼ਯੋਗ ਹੋਣਗੀਆਂ ਚਮਕੀਲੇ ਦੀਆਂ, ਪਰ ਚਮਕੀਲੇ ਦੇ ਧਾਰਮਿਕ ਗਾਣੇ ਕਿਸੇ ਨੇ ਜੇ ਕਿਤੇ ਸੁਣੇ ਨੇ, ਜਾਂ ਮੈਂ ਕਹਿਣਾ ਚਾਹੁੰਦਾ ਬਖਸ਼ੀਸ਼ ਨੂੰ, ਬਾਬਾ ਬਖਸ਼ੀਸ਼ ਸਿੰਘ ਵੀ ਇੱਕ ਵਾਰੀ ਸੁਣ ਕੇ ਦੇਖੋ, ਉਹਦੇ ਧਾਰਮਿਕ ਗਾਣੇ ਕਿੰਨੇ ਵਧੀਆ ਸੀਗੇ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਤਲਵਾਰ ਮੈਂ ਕਲਗੀਧਰ ਦੀ ਹਾਂ, ਜਾਂ ਸਰਹੰਦ ਦੀ ਦੀਵਾਰੇ, ਹੋਰ ਕਿੰਨੀਆਂ ਧਾਰਮਿਕ ਜਿੰਨੇ ਵੀ ਗਾਣੇ ਨੇ ਸੁਣ ਕੇ ਦੇਖ, ਅੱਜ ਵੀ ਸੁਣ ਕੇ ਆਨੰਦ ਆਉਂਦਾ ਹੈ। ਚਮਕੀਲਾ ਬਹੁਤ ਵਧੀਆ ਇਨਸਾਨ ਸੀਗਾ, ਗਾਇਕੀ ਤੋਂ ਹਟ ਕੇ ਬਹੁਤ ਉਹਨੇ ਦਾਨ ਪੁੰਨ ਕੀਤੇ ਨੇ, ਬਹੁਤ ਕੁੜੀਆਂ ਦੇ ਵਿਆਹ ਕਰਦਾ ਸੀਗਾ, ਬੜੇ ਬੱਚਿਆਂ ਦੇ ਪੜ੍ਹਾਈ ਲਿਖਾਈ ਦਾ ਬਹੁਤ ਕਰਦਾ ਸੀਗਾ ਧਿਆਨ। ਜਿਹੜੇ ਮੰਨ ਲਓ ਵੀ ਬੱਚੇ ਮਾਂ ਪਿਓ ਜਿਨ੍ਹਾਂ ਦੇ ਨਹੀਂ ਸੀਗੇ, ਉਹ ਜਿਹੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਦਾ ਬਹੁਤ ਜ਼ਿੰਮਾ ਚੱਕਿਆ ਹੋਇਆ ਸੀਗਾ। ਤੇ ਜਿਨ੍ਹਾਂ ਨੇ ਮਾਰਿਆ ਸੀਗਾ ਚਮਕੀਲਾ, ਆਹ ਦੀਪੇ ਹੇਅਰਾਂ ਵਾਲੇ ਵਰਗੇ ਨੇ, ਉਹ ਮੈਨੂੰ ਇੱਕ ਗੱਲ ਧਿਆਨ 'ਚ ਮੇਰੇ ਆ ਗਈ, ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉੱਥੇ ਇੱਕ ਅਫਸਰ ਆਉਂਦੇ ਨੇ, DSP ਸਾਹਿਬ ਨੇ ਸ਼ਾਇਦ, ਉਹ ਰਿਟਾਇਰ ਹੋਏ ਹੋਏ ਨੇ, ਮੇਰੇ ਹੁਣ ਨਾਂ ਤਾਂ ਨਹੀਂ ਉਹਦਾ ਧਿਆਨ 'ਚ, ਬੜੇ ਜਵਾਨ ਜਿਹੇ ਸੀਗੇ। ਤਾਂ ਉਹਨਾਂ ਨੇ ਇੱਕ ਗੱਲ ਉੱਥੇ ਕਹੀ ਸੀਗੀ, ਕਹਿੰਦੇ ਵੀ ਜਿਨ੍ਹਾਂ ਨੇ ਚਮਕੀਲੇ ਨੂੰ ਮਾਰਿਆ ਸੀਗਾ, ਜਿਨ੍ਹਾਂ ਨੇ ਕਹਿੰਦੇ ਚਮਕੀਲੇ ਨੂੰ ਮਾਰਿਆ ਸੀ, ਦੀਪੇ ਨੂੰ ਕਹਿੰਦਾ ਮੈਂ ਮਾਰਿਆ ਸੀਗਾ, ਕਹਿੰਦਾ ਮੈਂ ਉਹਨੂੰ ਮਾਰਿਆ ਸੀਗਾ ਦੀਪੇ ਹੇਅਰਾਂ ਵਾਲੇ ਨੂੰ।
ਤੇ ਹੁਣ ਲੋਕ ਕਈ ਤਾਂ ਮੰਨ ਲਓ ਵੀ ਉਹ ਅਫਸਰ ਬਾਰੇ ਵੀ ਕਹਿਣਗੇ, ਉਹ ਆਫੀਸਰ ਬਾਰੇ ਵੀ ਇੱਦਾਂ ਹੀ ਕਹਿਣਗੇ ਵੀ ਹਾਂ ਵੀ ਇਹਨੇ ਕਿਉਂ ਮਾਰਿਆ। ਪਰ ਦੀਪੇ ਹੁਣਾਂ ਨੇ ਕਿਹੜਾ ਚੱਜ ਦਾ ਕੰਮ ਕੀਤਾ? ਜਿਹੜੇ ਦੀਪੇ ਹੁਣਾਂ ਨੇ, ਦੀਪਾ ਹੀਰਾਂ ਵਾਲਾ ਜਾਂ ਲਛਵਿੰਦਰ ਡੱਲਾ ਜਾਂ ਇਹ ਨਾਲ ਦੇ ਜਿਹੜੇ ਬੰਦੇ ਸੀਗੇ, ਸਤਪਾਲ ਢਿੱਲੋਂ ਵਰਗੇ ਜਾਂ ਹੋਰ, ਉਹਨਾਂ ਨੇ ਜਦੋਂ ਚਮਕੀਲਾ ਮਾਰਿਆ, ਅਮਰਜੋਤ ਦੇ ਗੋਲੀ ਮਾਰੀ, ਅਮਰਜੋਤ 3 ਮਹੀਨੇ ਹੀ ਪ੍ਰੈਗਨੈਂਟ ਸੀਗੀ, 3 ਮਹੀਨੇ ਦਾ ਜਵਾਕ ਸੀਗਾ ਉਹਦੇ ਪੇਟ 'ਚ ਜਦੋਂ ਉਹਦੇ ਗੋਲੀ ਮਾਰੀ ਗਈ ਹੈ। ਦੱਸੋ ਉਹਨੇ ਕੀ ਵਿਚਾਰੇ ਨੇ ਮਾੜਾ ਕੀਤਾ ਸੀਗਾ? ਅੱਜ ਤੱਕ ਕੋਈ ਬੰਦਾ ਦੱਸ ਦੇ ਚਮਕੀਲੇ ਦੀ ਗਲਤੀ ਕੀ ਹੈ। ਉਦੋਂ ਪਹਿਲਾਂ ਚਮਕੀਲਾ ਮਾਫੀ ਵੀ ਮੰਗ ਕੇ ਆਇਆ, ਗਲਤੀ ਵੀ ਮੰਨ ਕੇ ਆਇਆ ਉੱਥੇ ਬਾਬੇ ਮਾਨੋ ਚਾਹਲ ਹੁਣਾਂ ਕੋਲੇ ਜਾ ਕੇ ਦਰਬਾਰ ਸਾਹਿਬ। ਮਾਨੋ ਚਾਹਲ ਹੁਣਾਂ ਦਾ ਸਾਥੀ ਵਸੰਤ ਸਿੰਘ ਜੱਫਰਵਾਲ ਜਿਉਂਦਾ ਜਾਗਦਾ ਬੈਠਾ ਹੈ, ਉਹ ਇਹ ਗੱਲ ਦੀ ਗਵਾਹ ਵੀ ਹੈ। ਉਹਨੂੰ ਪੁੱਛ ਵੀ ਸਕਦੇ ਜੱਫਰਵਾਲ ਨੂੰ ਵੀ ਕੀ ਚਮਕੀਲੇ ਨੇ ਜਾ ਕੇ ਮਾਫੀ ਨਹੀਂ ਮੰਗੀ? ਮਾਫੀ ਮੰਗਣ ਦੇ ਬਾਵਜੂਦ ਵੀ ਉਹਨੂੰ ਵਿਚਾਰੇ ਨੂੰ ਕਿਉਂ ਮਾਰਿਆ ਗਿਆ? ਅੱਜ ਬਖਸ਼ੀਸ਼ ਵਰਗੇ ਉਹਨੂੰ ਕਾਂ ਦੱਸਦੇ ਨੇ। ਉਹ ਆਪਣੇ ਸਮੇਂ ਦਾ ਬਾਜ਼ ਸੀਗਾ, ਮੂਸੇ ਵਾਲਾ ਆਪਣੇ ਸਮੇਂ ਦਾ ਬਾਜ਼ ਸੀ। ਮੂਸੇ ਵਾਲੇ ਨੇ ਬਹੁਤ ਵਧੀਆ ਗਾਣੇ ਗਾਏ ਨੇ, ਸਪੋਰਟ ਕਰਦਾ, ਮੈਂ ਮੂਸੇ ਵਾਲਾ ਫੈਨ ਆ, ਪਰ ਮੈਂ ਚਮਕੀਲੇ ਦਾ ਵੀ ਓਨਾ ਹੀ ਸਤਿਕਾਰ ਕਰਦਾ ਜਿੰਨਾ ਮੂਸੇ ਵਾਲਾ ਦਾ ਕਰਦਾ। ਇਹ ਲੋਕ ਜਿੱਧਰ ਨੂੰ ਹਵਾ ਚੱਲਦੀ ਹੈ ਨਾ, ਇਹ ਉੱਧਰ ਨੂੰ ਰੁੱਖ ਵਰਤ ਜਾਂਦੇ ਨੇ। ਇਹ ਵਕਤ ਦੇਖਦੇ ਨੇ, ਜਿੱਧਰ ਨੂੰ ਵਕਤ ਹੁੰਦਾ, ਜਿੱਧਰ ਨੂੰ ਸਮਾਂ ਆਉਂਦਾ, ਉੱਧਰ ਨੂੰ ਝੁਕਾਅ ਰੱਖਦੇ ਹੁੰਦੇ ਨੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।